ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਅੱਜ ਦੀ ਇਸ ਵੀਡੀਓ ਦੇ ਵਿੱਚ। ਸ਼ਬਦ ਲੈ ਕੇ ਆਏ ਆ, Charan Kamal Tere Dhoye Dhoye Pivaa ਮੇਰੇ ਸਤਿਗੁਰ ਦੀਨ ਦਿਆਲਾ। ਭਾਈ ਸਾਹਿਬ Bhai Harjinder Singh Srinagar ਵਾਲਿਆਂ ਦਾ ਸ਼ਬਦ ਆ, ਬੜਾ ਪ੍ਰਸਿੱਧ ਸ਼ਬਦ ਆ ਤੇ ਟਿਊਨ ਵੀ ਬੜੀ ਫੇਮਸ ਹੋਈ ਆ, ਜਿਹੜੀ ਤੁਸੀਂ ਅਕਸਰ ਸੁਣੀ ਵੀ ਹੋਊਗੀ। ਉਹਨਾਂ ਦਾ ਅਸਲ 'ਚ ਜਿਹੜਾ ਸਕੇਲ ਆ ਉਹ ਕਾਫੀ ਉੱਚਾ ਪੜ੍ਹਿਆ ਉਹਨਾਂ ਨੇ, ਮੈਨੂੰ ਲੱਗਦਾ ਇੱਥੋਂ ਹੀ ਪੜ੍ਹਿਆ ਕਿਤੇ। ਆਪਾਂ ਪਰ ਮੇਲ ਸਕੇਲ ਤੋਂ ਪੜਾਂਗੇ, ਜਿੱਥੋਂ ਵੀਰ ਭਰਾ ਪੜ੍ਹਦੇ ਸਟਾਰਟਿੰਗ ਪਹਿਲੇ ਕਾਲੇ ਤੋਂ। ਸਭ ਤੋਂ ਪਹਿਲੇ ਤਬਲੇ ਦੇ ਨਾਲ ਇੱਕ ਵਾਰੀ ਪਲੇ ਕਰਕੇ ਵੇਖਦੇ ਹਾਂ ਕਿਵੇਂ ਆ, ਤੇ ਇੱਕ ਬੇਸਿਕ ਆਈਡੀਆ ਲੈਂਦੇ ਹਾਂ, ਦੱਸ ਦਿੰਦੇ ਤੁਹਾਨੂੰ ਕਿਵੇਂ ਤਬਲਾ ਪਲੇ ਹੋਣਾ ਨਾਲ। ਤੇ ਉਸ ਤੋਂ ਬਾਅਦ ਜਿਹੜਾ ਅਸਲ 'ਚ ਉਹਨਾਂ ਨੇ ਤਬਲਾ ਪਲੇ ਕੀਤਾ ਉਹ ਹੋਰ ਵਾ, ਮੇਰੇ ਖਿਆਲ ਥੋੜ੍ਹੀ ਮੱਠੀ ਮੱਠੀ ਜਿਹੀ ਚਾਲ ਚੱਲਦੀ ਤਬਲੇ ਦੀ। ਆਪਾਂ ਵੀ ਦੁਗਨ ਦੇ ਹਿਸਾਬ ਨਾਲ ਹੀ ਇਹ ਸ਼ਬਦ ਜਿਹੜਾ ਵਾ ਉਹ ਪਲੇ ਕਰਦੇ ਹਾਂ ਤੇ ਇੱਕ ਬੇਸਿਕ ਆਈਡੀਆ ਵੇਖਦੇ ਹਾਂ। ਸਭ ਤੋਂ ਪਹਿਲਾਂ ਤਬਲਾ ਪਲੇ ਕਰਦੇ ਹਾਂ। ਆਵਾਜ਼ ਘੱਟ ਕਰਦੇ ਥੋੜ੍ਹੀ। ਸਿਮਰ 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 ਨਾਮ ਜੀਵਾ, ਤਨ ਮਨ ਹੋਏ ਨਿਹਾਲਾ। Charan Kamal Tere Dhoye Dhoye Pivaa ਮੇਰੇ ਸਤਿਗੁਰ ਦੀਨ ਦਿਆਲਾ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨੇ ਹਾਰਾ। ਚਰਨ ਧੂੜ ਤੇਰੀ ਸੇਵਕ ਮੰਗੈ, ਤੇਰੇ ਦਰਸ਼ਨ ਕੋ ਬਲਿਹਾਰਾ। ਸਿਮਰ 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 ਨਾਮ ਜੀਵਾ, ਤਨ ਮਨ ਹੋਏ ਨਿਹਾਲਾ। Charan Kamal Tere Dhoye Dhoye Pivaa ਮੇਰੇ ਸਤਿਗੁਰ ਦੀਨ ਦਿਆਲਾ। ਇਹ ਇੱਕ ਬੇਸਿਕ ਆਈਡੀਆ ਤੁਹਾਨੂੰ ਦੱਸਿਆ, ਤਬਲਾ ਕੁਝ ਇੱਦਾਂ ਦਾ ਵੱਜੂਗਾ ਨਾਲ। ਤੇ ਕਮੈਂਟ ਕਰਕੇ ਦੱਸ ਦਿਓ ਕਿਵੇਂ ਲੱਗੀ ਤੁਹਾਨੂੰ ਇਹ ਵਾਲੀ ਜਿਹੜੀ ਆਪਾਂ ਤੁਹਾਨੂੰ ਕਮੈਂਟ ਤਬਲੇ ਦੇ ਨਾਲ ਜਿਹੜਾ ਦੱਸਿਆ ਵਾ। ਤੇ ਇਸ ਤੋਂ ਇਲਾਵਾ ਤੁਹਾਨੂੰ ਆਪਾਂ ਸਲੋ ਮੋਸ਼ਨ ਮਤਲਬ ਵੀ ਬਿਲਕੁਲ ਸਲੋ ਤਰੀਕੇ ਨਾਲ ਦੱਸਣੇ ਆ ਕਿਵੇਂ ਆਪਾਂ ਇਹ ਸ਼ਬਦ ਸਿੱਖ ਸਕਦੇ, ਜਿਹੜੇ ਨਵੇਂ ਜਿਹਨਾਂ ਨੂੰ ਔਖਾ ਲੱਗਦਾ ਹਰਮੋਨੀਅਮ 'ਤੇ ਕੋਈ ਵੀ ਸ਼ਬਦ ਜਾਂ ਹੈ ਨਾ ਗੁਰਬਾਣੀ ਰਾਗ ਪੜ੍ਹਨਾ, ਉਹਨਾਂ ਵਾਸਤੇ ਇਹ ਸੌਖਾ ਵਾ ਵੀ Sache Marg YouTube channel ਤੁਹਾਨੂੰ ਸਭ ਤੋਂ ਸੌਖੇ ਤਰੀਕੇ ਨਾਲ ਸ਼ਬਦ ਤੁਸੀਂ ਪੜ੍ਹ ਸਕਦੇ, ਘੱਟ ਤੋਂ ਘੱਟ ਸਮੇਂ ਦੇ ਵਿੱਚ ਹੀ ਸਿੱਖ ਸਕਦੇ ਕਿਵੇਂ ਆਪਾਂ ਕਰ ਸਕਦੇ ਹਾਂ ਟਿਊਨਾਂ। ਤੇ ਵੇਖੋ ਬਿਲਕੁਲ ਸਲੋ ਤਰੀਕੇ ਨਾਲ ਦੱਸਣ ਲੱਗੇ। ਸਭ ਤੋਂ ਪਹਿਲੇ ਅਸਥਾਈ, ਫਿਰ ਇੱਕ ਅੰਤਰਾ ਦੱਸਾਂਗੇ ਵੀ ਵੀਡੀਓ ਜ਼ਿਆਦਾ ਲੰਮੀ ਨਾ ਹੋਵੇ ਇਸ ਕਰਕੇ। ਸੋ ਵੇਖਿਓ ਧਿਆਨ ਨਾਲ, ਸਟਾਰਟਿੰਗ ਕਰਨੀ ਹੈ ਸਿਮਰ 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 ਨਾਮ ਜੀਵਾ। ਵੇਖਿਓ ਥੋੜ੍ਹਾ ਇੱਥੋਂ ਪਹਿਲੇ ਕਾਲੇ ਤੋਂ ਪੜ੍ਹਨ ਲੱਗੇ ਜਿੱਥੋਂ ਵੀਰ ਭਰਾ ਪੜ੍ਹਦੇ ਮੇਲ ਸਕੇਲ ਤੋਂ।
ਆਹ ਚੀਜ਼ ਸਿਮਰ ਸਿਮਰ, ਮਾਫ ਕਰਿਓ ਗਲਾ ਵੀ ਥੋੜਾ ਖਰਾਬ ਅੱਜ। ਸਿਮਰ ਸਿਮਰ, ਫੇਰ ਵੇਖਿਓ ਕਰੀ। ਅੱਜ ਪੱਖਾ ਵੀ ਥੋੜਾ ਜਵਾਬ ਦੇ ਰਿਹਾ। ਪੱਖਾ ਜਿਹੜਾ ਇਹਨੂੰ ਪੱਖਾ ਕਹਿੰਦੇ ਆ, ਜਿਨ੍ਹਾਂ ਨੂੰ ਥੋੜਾ ਨਾ ਪਤਾ ਹੈ ਹਰਮੋਨੀਅਮ ਦੇ ਬਾਰੇ, ਇਹਨੂੰ ਪੱਖਾ ਕਹਿੰਦੇ ਆ। ਤੇ ਪੱਖਾ ਥੋੜਾ ਸਹੀ ਨਹੀਂ ਚੱਲਣ ਅੱਜ। ਸਿਮਰ ਸਿਮਰ ਵੇਖ, ਹੌਸਲੇ ਨਾਲ ਦੱਸਣਾ ਵੇਖਿਓ। ਸਿਮਰ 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 ਨਾਮ ਜੀ, ਗਲਤ ਹੋ ਗਿਆ ਮੇਰੇ ਕੋਲ, ਤੇ ਫੇਰ ਇੱਕ ਵਾਰੀ ਵੇਖਦੇ ਹਾਂ। ਸਿਮਰ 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 ਨਾਮ ਜੀਵਾ, ਤਨ ਮਨ ਹੋਏ ਨਿਹਾਲਾ। ਫੇਰ ਇੱਕ ਵਾਰੀ ਵੇਖਿਓ। ਸਿਮਰ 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 ਨਾਮ ਜੀਵਾ, ਤਨ ਮਨ ਹੋਏ ਨਿਹਾਲਾ। Charan Kamal Tere Dhoye Dhoye Pivaa ਮੇਰੇ ਸਤਿਗੁਰ ਦੀਨ ਦਿਆਲਾ। ਇਹ ਸੀ ਇਸ ਸ਼ਬਦ ਦੀ ਅਸਥਾਈ। ਹੁਣ ਆਪਾਂ ਇੱਕ ਅੰਤਰਾ ਦੱਸਨੇ ਆ। ਕਾਫੀ ਉੱਚਾ ਪੜ੍ਹਨਾ ਪੈਣਾ, ਮੈਂ ਸਲੋ ਪੜ੍ਹਿਆ, ਮੇਰਾ ਗਲਾ ਨਹੀਂ ਸਹੀ ਅੱਜ, ਤੇ ਤੁਹਾਨੂੰ ਬਿਲਕੁਲ ਸਲੋ ਤਰੀਕੇ ਨਾਲ ਦੱਸਣ ਲੱਗਾ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨੇ ਹਾਰਾ। ਚਰਨ ਧੂੜ ਤੇਰੀ ਸੇਵਕ ਮਾਗੈ, ਤੇਰੇ ਦਰਸ਼ਨ ਕੋ ਬਲਿਹਾਰਾ। ਹੁਣ ਆਪਾਂ ਵਾਪਸੀ ਆਣਾ ਜਿੱਦਾਂ ਅਸਥਾਈ ਤੇ। ਸਟਾਰਟਿੰਗ ਫੇਰ ਆਪਾਂ ਇੱਥੋਂ ਪੜ੍ਹਨੀ ਹੈ, ਸਿਮਰ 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 ਨਾਮ ਜੀਵਾ, ਤਨ ਮਨ ਹੋਏ ਨਿਹਾਲਾ।
Charan Kamal Tere Dhoye Dhoye Pivaa ਮੇਰੇ ਸਤਿਗੁਰ ਦੀਨ ਦਿਆਲਾ। ਇੱਕ ਬੇਸਿਕ ਜਿਹਾ ਇੱਕ ਅਸਥਾਈ ਇੱਕ ਅੰਤਰਾ ਤੁਹਾਨੂੰ ਦੱਸ ਦਿੱਤਾ ਵਾ। ਜ਼ਿਆਦਾ ਗਲਾ ਵੀ ਨਹੀਂ ਅੱਜ ਸਾਥ ਦੇਣ ਡਿਆ, ਗਲਾ ਖਰਾਬ ਆ। ਤੇ ਨਾਲ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਇਹੋ ਜਿਹੀ ਜਾਣਕਾਰੀ ਜਿਹੜੀ ਹੈ ਉਹ ਤੁਹਾਨੂੰ ਦੇ ਦਈਏ, ਕਿਉਂਕਿ ਤੁਹਾਨੂੰ ਪਤਾ ਹੀ ਹੈ Sache Marg YouTube channel 'ਤੇ ਹਰ ਸਵੇਰੇ 9 ਵਜੇ ਤੋਂ 12 ਵਜੇ ਤੋਂ ਪਹਿਲੇ ਪਹਿਲੇ ਨਵੀਂ ਤੋਂ ਨਵੀਂ ਵੀਡੀਓ ਵੇਖਣ ਨੂੰ ਮਿਲਦੀ ਹੈ, ਜਿਹਦੇ ਵਿੱਚ ਤੁਸੀਂ ਕੋਈ ਵੀ ਸ਼ਬਦ ਸਿੱਖ ਸਕਦੇ ਜੇ। ਤੇ ਕਿਵੇਂ ਲੱਗੀ ਇਹ ਵਾਲੀ ਵੀਡੀਓ ਸਾਨੂੰ ਕਮੈਂਟ ਕਰਕੇ ਦੱਸ ਦਿਓ। ਤੇ ਮੇਰੇ ਗਲੇ 'ਤੇ ਨਾ ਜਾਇਓ, ਗਲਾ ਮੇਰਾ ਖਰਾਬ ਹੀ ਅਸਲ 'ਚ ਰਹਿੰਦਾ ਜ਼ਿਆਦਾ। ਤੇ ਅੱਜ ਜ਼ੁਕਾਮ ਵੀ, ਕਿਉਂਕਿ ਮੌਸਮ ਬਦਲਦਾ ਹੁਣ ਤੁਹਾਨੂੰ ਪਤਾ ਹੀ ਹੈ। ਤੇ ਆਪਾਂ ਐਤਵਾਰ ਨੂੰ ਲਾਈਵ ਹੋਏ ਸੀ, ਉਹ ਵੀ ਵੀਡੀਓ ਵੇਖਿਓ, ਉਹਦੇ ਵਿੱਚ ਵੀ ਕਾਫੀ ਟਿਪਸ ਐਂਡ ਟ੍ਰਿਕਸ ਦੱਸੀਆਂ ਵਾ। ਤੇ ਜਿਨ੍ਹਾਂ ਨੇ ਇਸ ਵੀਡੀਓ ਨੂੰ ਪੂਰਾ ਕੀਤਾ, ਧੰਨਵਾਦ। ਆਪਾਂ ਇਸੇ ਤਰ੍ਹਾਂ ਦੀ ਨਵੀਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਕਮੈਂਟ ਕਰਦੇ ਰਹੋ, ਜਿਹੜੇ ਵੀ ਹੋਰ ਕਿਸੇ ਰਾਗੀ ਵੀਰ ਭਰਾ ਦਾ ਸ਼ਬਦ ਸੁਣਨਾ ਪਸੰਦ ਆ, ਸਾਨੂੰ ਦੱਸ ਦਿਓ, ਆਪਾਂ ਉਹ ਵੀ ਲੈ ਕੇ ਆਵਾਂਗੇ। ਮਿਲਦੇ ਨੈਕਸਟ ਵੀਡੀਓ ਵਿੱਚ।